ਦੋਸਤੋ, ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰ ਰਿਹਾ ਹਾਂ ਚੈਟਮ ਕੈਂਟ, ਜਿਹੜਾ ਕਿ ਇਹ ਟਾਊਨ ਹੈ, ਇੱਥੋਂ ਦੇ ਸਪੋਰਟਸ ਗਰਾਊਂਡਾਂ ਦੇ ਬਾਰੇ। ਤੇ ਜੇ ਮੈਂ ਗੱਲ ਕਰਾਂ ਤਾਂ ਕਨੇਡਾ ਦੀ ਜਿਹੜੀ ਨੈਸ਼ਨਲ ਖੇਡ ਹੈ, ਜਿਵੇਂ ਆਪਣੀ ਹਾਕੀ ਹੈ, ਤਾਂ ਇੱਥੇ ਆਈਸ ਹਾਕੀ ਹੈ, ਕਿਉਂਕਿ ਇਹ ਠੰਡਾ ਮੁਲਕ ਹੈ, ਇੱਥੇ ਬਰਫ਼ ਪੈਂਦੀ ਹੈ ਤੇ ਇੱਥੋਂ ਦੀ ਗੇਮਾਂ ਵੀ ਉੱਦਾਂ ਦੀਆਂ ਹੀ ਹੈ। ਤੇ ਇਹ ਇਨਡੋਰ ਗੇਮ ਹੈ। ਤੇ ਜੇਕਰ ਜ਼ਿਆਦਾ ਇਹ ਕਨੇਡਾ ਦੇ ਵਿੱਚ ਆਊਟਡੋਰ ਗੇਮ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਫੁੱਟਬਾਲ ਹੋ ਗਈ, ਰਗਬੀ ਹੋ ਗਈ ਤੇ ਸੋਫਟਬਾਲ ਹੋ ਗਈ। ਸੋਫਟਬਾਲ ਹੁੰਦੀ ਹੈ ਬਿਲਕੁਲ ਆਪਣੀ ਬੇਸਬਾਲ ਦੀ ਤਰ੍ਹਾਂ, ਜਿਵੇਂ ਆਪਾਂ ਟੀਵੀਆਂ ਦੇ ਵਿੱਚ ਦੇਖਦੇ ਹਾਂ, ਵਿਦੇਸ਼ਾਂ ਦੇ ਵਿੱਚ ਖੇਡਦੇ ਆ, ਸੋਫਟਬਾਲ ਵੀ ਉਹਦਾ ਹੀ ਇੱਕ ਹਿੱਸਾ ਹੀ ਹੈ। ਤੇ ਮੈਂ ਤੇ ਮੇਰੇ ਬੇਟਾ, ਅਸੀਂ ਦੋਨਾਂ ਨੇ ਹੀ ਸੋਚਿਆ ਕਿ ਕਿਉਂ ਨਾ ਅੱਜ ਗਰਾਊਂਡ ਬੰਨੀ ਜਾਇਆ ਜਾਵੇ। ਤੇ ਜਦੋਂ ਅਸੀਂ ਸ਼ਹਿਰ ਦੇ ਸੋਹਣੇ ਜਿਹੇ ਦ੍ਰਿਸ਼ਾਂ ਨੂੰ ਫਿਲਮਾਉਂਦੇ ਹੋਏ ਅਸੀਂ ਗਏ ਤਾਂ ਉੱਥੇ ਸਾਨੂੰ ਇੱਕ ਫੈਮਿਲੀ ਜਿਹੜੀ ਕਿ ਸੋਫਟਬਾਲ ਖੇਡ ਰਹੇ ਸੀ ਤੇ ਅਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ। ਤੇ ਗੱਲਬਾਤ ਕਰਨ ਤੋਂ ਬਾਅਦ ਉਹ ਕਹਿੰਦੇ, ਤੁਸੀਂ ਸਾਡੇ ਨਾਲ ਤੁਸੀਂ ਇਹ ਸਾਡੀ ਗੇਮ ਜ਼ਰੂਰ ਖੇਡੋ। ਤੇ ਅਸੀਂ ਵੀ ਉੱਥੇ ਥੋੜ੍ਹਾ ਜਿਹਾ ਟਾਈਮ ਉੱਥੇ ਅਸੀਂ ਸੋਫਟਬਾਲ ਨੂੰ ਸਮਝਿਆ ਤੇ ਥੋੜ੍ਹਾ ਕੁ ਟਾਈਮ ਉੱਥੇ ਅਸੀਂ ਉਹਨਾਂ ਦੇ ਨਾਲ ਸਪੈਂਡ ਕੀਤਾ, ਗੇਮ ਵੀ ਅਸੀਂ ਖੇਡੀ। ਤੇ ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਕਿਉਂ ਨਾ ਹੁਣ ਦੂਸਰੇ ਗਰਾਊਂਡ ਬੰਨੀ ਜਾਇਆ ਜਾਵੇ। ਜਦੋਂ ਅਸੀਂ ਦੂਸਰੇ ਗਰਾਊਂਡ, ਜਿਹੜਾ ਕਿ ਉੱਥੋਂ ਥੋੜ੍ਹੀ ਜਿਹੀ ਦੂਰੀ 'ਤੇ ਸੀ, ਤੇ ਜਦੋਂ ਹੀ ਅਸੀਂ ਉਸ ਗਰਾਊਂਡ ਦੇ ਵਿੱਚ ਗਏ ਤਾਂ ਮੈਂ ਬਹੁਤ ਹੈਰਾਨ ਹੋ ਗਿਆ ਉਹ ਗਰਾਊਂਡ ਨੂੰ ਦੇਖ ਕੇ, ਕਿਉਂਕਿ ਉਹ ਗਰਾਊਂਡ ਇੱਕ ਕੋਈ ਛੋਟਾ ਮੋਟਾ ਗਰਾਊਂਡ ਨਹੀਂ, ਘੱਟੋ ਘੱਟ ਵੀਹ ਤੋਂ ਪੱਚੀ ਕਿੱਲਿਆਂ ਦੇ ਵਿੱਚ ਉਹ ਗਰਾਊਂਡ ਸੀਗਾ। ਤੇ ਇੰਨਾ ਵੱਡਾ ਗਰਾਊਂਡ, ਤੇ ਉਦੋਂ ਵੀ ਇੱਕ ਹੈਰਾਨਗੀ ਵਾਲੀ ਗੱਲ ਵੀ ਉੱਥੇ ਵੀਹ ਤੋਂ ਪੱਚੀ ਟੀਮਾਂ ਹੀ ਖੇਡ ਰਹੀਆਂ ਸੀ। ਇਹ ਫੁੱਟਬਾਲ ਦਾ ਗਰਾਊਂਡ ਹੈ ਤੇ ਇੱਥੇ ਚਾਰ ਸਾਲ ਤੋਂ ਲੈ ਕੇ ਤੇਰ੍ਹਾਂ ਚੌਦਾਂ ਸਾਲ ਤੱਕ ਦੇ ਜਿਹੜੇ ਮਤਲਬ ਵੀ ਬੱਚੇ ਇੱਥੋਂ ਦੇ, ਇਹ ਉਹਨਾਂ ਵਾਸਤੇ ਹੀ ਹੈ। ਤੇ ਬਾਕੀ ਵੱਡਿਆਂ ਅਡਲਟ ਵਾਸਤੇ ਤੇ ਉਦੋਂ ਵੱਡਿਆਂ ਵਾਸਤੇ ਤਾਂ ਮਤਲਬ ਹੋਰ ਸਾਈਡ ਸੀ ਗਰਾਊਂਡ ਤੇ, ਪਰ ਇਹ ਗਰਾਊਂਡ ਤਾਂ ਇੱਥੇ ਇਹਨਾਂ ਛੋਟੇ ਬੱਚਿਆਂ ਵਾਸਤੇ ਹੀ ਸੀ। ਤੇ ਟੀਮਾਂ ਬਹੁਤ ਸੋਹਣੀਆਂ ਲੱਗ ਰਹੀਆਂ ਸੀ, ਕਿਉਂਕਿ ਹਰ ਇੱਕ ਨੇ ਪ੍ਰੋਪਰ ਇੱਥੇ ਡਰੈਸ ਪਾ ਕੇ ਖੇਡਦੇ ਆ। ਤੇ ਜਿਹੜੀਆਂ ਬੱਚੀਆਂ ਸੀ ਛੋਟੀਆਂ, ਚਾਰ ਸਾਲ ਦੀਆਂ ਬੱਚੀਆਂ ਵੀ ਖੇਡ ਰਹੀਆਂ ਸੀ, ਉਹਨਾਂ ਨੂੰ ਜਿਹੜੀਆਂ ਫੀਮੇਲ ਕੋਚ ਸੀ, ਤੇ ਜਿਹੜੇ ਬੁਆਏਜ਼ ਖੇਡ ਰਹੇ ਸੀ ਉਹਨਾਂ ਦੇ ਤਾਂ ਚਲੋ ਮੇਲ ਕੋਚ ਸੀਗੇ। ਤੇ ਅਸੀਂ ਬਹੁਤ ਇੱਥੇ ਸਾਨੂੰ ਵਧੀਆ ਵੀ ਲੱਗ ਰਿਹਾ ਸੀ ਤੇ ਇੱਕ ਸਾਨੂੰ ਦੁੱਖ ਇਹ ਵੀ ਲੱਗ ਰਿਹਾ ਸੀ ਕਿ ਜਿਹੜੇ ਆਪਣੇ ਪੰਜਾਬ ਦੇ ਗਰਾਊਂਡ ਹੈ ਉਹ ਲਗਭਗ ਹੁਣ ਖਾਲੀ ਹੁੰਦੇ ਹੈ। ਜ਼ਿਆਦਾਤਰ ਪਿੰਡਾਂ ਦੇ ਵਿੱਚ ਤਾਂ ਕੋਈ ਖੇਡਣ ਹੀ ਨਹੀਂ ਆਉਂਦਾ ਗਰਾਊਂਡਾਂ ਦੇ ਵਿੱਚ, ਜੇ ਆਉਂਦੇ ਵੀ ਹੈ ਤਾਂ ਵੱਧ ਤੋਂ ਵੱਧ ਕੀ ਹੈ, ਤਾਸ਼ ਖੇਡਦੇ ਆ ਜਾਂ ਬਹਿ ਕੇ ਜਿਹੜੇ ਨਵੇਂ ਮੁੰਡੇ ਆ ਉਹ, ਕੁੜੀਆਂ ਤਾਂ ਆਉਂਦੀਆਂ ਨਹੀਂ ਗਰਾਊਂਡਾਂ ਦੇ ਵਿੱਚ, ਜੇ ਨਵੇਂ ਮੁੰਡੇ ਖੇਡਦੇ ਵੀ ਹੈ ਤਾਂ ਉਹ ਵੱਧ ਤੋਂ ਵੱਧ ਪਬਜੀ ਖੇਡਦੇ ਆ ਜਾਂ ਹੋਰ ਇਹ ਗੇਮਾਂ। ਬਾਕੀ ਦੀ ਗੱਲ।